ਆਹ ਨੂੰ ਕਹਦੇ ਕਿ ਕੰਟਰੋਲ ਆ ਜਗਵੀਰ ਹਾਂ ਬਸ ਠੀਕ ਆ ਦੇਖ ਉਹ ਕਿਹੜਾ ਸਿਲੰਡਰ ਹੀ ਲਾਇਆ ਉਹ ਸਿਲੰਡਰ ਜਿਹੜਾ ਫਟਿਆ ਉਹਦੀ ਲੈ ਲੈ ਉਹ ਕੇ 2 ਫੁੜਾ ਉੱਥੇ ਫੁੱਟ ਗਿਆ ਬੜਾ ਲੈਟਰਲ ਸਮਾਨ ਚਲਦਾ ਆਹ ਬਸ ਖਲੇ ਆਹ ਚਾਦੀ ਮੇਰਾ ਵੀ ਤਾ ਆ ਦੇਖੋ ਹਲੇ ਵੀ ਸਿਲੰਡਰ ਦੀ ਪਾਗ ਰਹੀ ਹੈ ਹਲੇ ਵੀ ਲੀਕ ਆ ਉਹ ਲੀਕ ਆ ਵੀਰੇ ਸਾਹਮਣੇ ਆ ਉਹ ਦਾ ਪਰਾਪ ਨਹੀਂ ਪਿਆ ਜੀ ਉਹ ਲੀਕ ਹੋ ਰਿਹਾ ਲੀਕ ਆ ਜਾ ਨਹੀਂ ਨਹੀਂ ਇਹ ਕਰਕੇ ਵੀ ਠੰਡ ਦੇ ਵਿੱਚ ਉਹ ਕਰ ਦਿੰਦਾ ਜੀ ਨਹੀਂ ਸਿਲੰਡਰ ਦੀ ਆਵਾਜ਼ ਆ ਉਧਰ ਮਾਰਦੇ ਹੋਰ ਮਾਰ ਮਾਰ ਜੀ ਫਿਰ ਵੀਰੇ ਮਾਰ ਵੀਰੇ ਉਹ ਸਾਹਮਣੇ ਵਾਲਾ ਸਿਰੇ ਵਾਲਾ ਉਹਦੀ ਟੁੰਡ ਤੇ ਮਾਰ ਕੋਈ ਨਾ ਕਾਲੀ ਨਾ ਕਰੋ ਅਸੀਂ ਉਹੀ ਦੇਖੋ ਹੇਠੋਂ ਜਿਹੜਾ ਉੱਪਰ ਤੋਂ ਆਣੀ ਕਰੇ ਵੀਰ ਉਧਰ ਨਾ ਜਾਣ ਦੀ ਕਿਸੇ ਨੂੰ ਸੁਣੇ ਕਿ ਕੀ ਹੋਊਗਾ ਆਪਣਾ ਰੰਗ ਇਹ ਸਿਲੰਡਰ ਹੀ ਮਾਰ ਦਿੰਦਾ ਹੈ ਉਹ ਕੁਝ ਨਹੀਂ ਪਿੱਛੇ ਮਾਰ ਪਿੱਛੇ ਮਾਰ ਹੈਲੋ ਵੇ ਕੰਮ ਕਰਦੇ ਸਾਰੇ ਜਿਹੜੇ ਉੱਪਰ ਚੜ ਕੇ ਜਾਂਦੇ ਜਾਂਦਾ ਯਾਰ ਮਤ ਕਰਦੇ ਨਹੀਂ ਸਾਰੀ ਜਿਹੜੇ ਚੱਲੀ ਜਾਂਦੇ ਹੈ ਤਾਂ ਕਿ ਉਹ ਟੈਲੀਫੋਨ ਉਹ ਅੰਸਰ ਹੜ ਕੇ ਉਹ ਬੰਦਿਆਂ ਨੇ ਉੱਪਰ ਰੱਖ ਚੋ ਉਹ ਬੰਦੇ ਵੱਜ ਗਏ ਇੰਨਾ ਜੋ ਸੱਤ ਨਹੀਂ ਗੀ ਯਾਨੀ ਗੱਲ ਕਰ ਉਹ ਸਿਲੰਡਰ ਕਹਿ ਨਹੀਂ ਬੱਲਾ ਤਿੰਨ ਚਾਰ ਮਿੰਟ ਨੇ ਤੇ ਕੀ ਹੋਇਆ ਸਿਲੰਡਰ ਫਟਿਆ ਸਰ ਅੱਛਾ ਹਾਂਜੀ ਤੇ ਮਾਲਕ ਆ ਗਿਆ ਜੀ ਮੌਕੇ ਤੇ ਅਜੇ ਤਾਂ ਪਿੰਡ ਵਾਲਿਆਂ ਦਾ ਕੱਠ ਜਿਆਦਾ ਸੀ ਇਹ ਮਾਲਕ ਮੈਨੂੰ ਨਹੀਂ ਮਿਲਿਆ ਕੀ ਨਾਂ ਤੇ ਵਜਦੀ ਹੈ ਏਜੰਸੀ ਇਹ ਸੰਸੇਰ ਗੈਸ ਏਜੰਸੀ ਹੈ ਕੋਈ ਬਾਹਰ ਪਟਿਆਲਾ ਵੀ ਰੈਫਰ ਕਰਿਆ ਰਜਿੰਦਰਾ ਇਹ ਹੁਣ ਹਸਪਤਾਲ ਜਾ ਕੇ ਬਤਲ ਲਗੂਗਾ ਜੀ ਇਹ ਹੁਣ ਹਸਪਤਾਲ ਜਾ ਕੇ ਬਤਲ ਲਗੂਗਾ ਓ ਰਿਆ ਤੇ ਹਸਪੀਟਲ ਜਾ ਕੇ ਪਤਾ ਲੱਗੂਗਾ ਜੀ ਵੀ ਸਾਰੇ ਇੱਥੇ ਰੱਖ ਲੈ ਜਾਂ ਕੋਈ ਰੈਫਰਿੰਗ ਕਿਹੜੀ ਗੈਸ ਏਜੰਸੀ ਹੈ ਜੀ ਇਹ ਤੇ ਸੰਸ਼ੇਰ ਗੈਸ ਏਜੰਸੀ ਠੀਕ ਹੈ ਮੈਂ ਪਿੰਡ ਦੇ ਵਿੱਚ ਬਾਹਰਲੇ ਪਾਸੇ ਇਹਨਾਂ ਦਾ ਗੋਡਾਊਨ ਹੈ ਇੱਥੇ ਜਿੱਥੇ ਸਿਲੰਡਰ ਫਟਿਆ ਕੀ ਕਾਰਨ ਹੋਸਾਦਾ ਇਹ ਪਾਜੀ ਪੜਤਾਲ ਤੋਂ ਪਤਾ ਲੱਗੂਗਾ ਵੀ ਕੀ ਹੈ ਸਰਪੰਚ ਸਾਹਿਬ ਕੀ ਗੱਲਵਾਤ ਹੋਈ ਆ ਬਰੇ ਇਹ ਪਾਜੀ ਮੈਨੂੰ ਤਾਂ ਫੋਨ ਮੈਂ ਕਰੇ ਸੀਗਾ ਫੋਨ ਆਇਆ ਸੀ ਮੈਨੂੰ ਪਿੰਡ ਦੇ ਲੋਕਾਂ ਦਾ ਤੇ ਕਹਿੰਦੇ ਵੀ ਇੱਦਾਂ ਅਗਰੇ ਸਰਪੰਚ ਸਾਹਿਬ ਬਲਾਸਟ ਹੋ ਗਿਆ ਆਪਣੀ ਏਜੰਸੀ 'ਚ ਸਾਡੇ ਨਜ਼ਦੀਕੀ ਏਜੰਸੀ ਹੈ ਜੀ ਗੈਸ ਸੰਸ਼ੇਲ ਏਜੰਸੀ ਤੇ ਅਸੀਂ ਜਦੋਂ ਅੱਗੇ ਦੇਖਿਆ ਤੇ ਅੱਗ ਦੇ ਇੱਥੇ ਬਲਾਸਟ ਹੋਇਆ ਜੀ ਕਈ ਸਿਲੰਡਰ ਮਤਲਬ ਬਲਾਸਟ ਹੋ ਚੁੱਕੇ ਆ ਤੇ ਉਹਦੇ ਵਿੱਚ ਦੋ ਤਿੰਨ ਬੰਦੇ ਸੀ ਜਿਹੜੇ ਇੱਥੇ ਮਲਾਜਮ ਕੰਮ ਕਰਦੇ ਨੂੰ ਹੁੰਦਾ ਉਹਨਾਂ ਨੂੰ ਕਾਫੀ ਨੁਕਸਾਨ ਹੋ ਚੁੱਕਿਆ ਤੇ ਉਹਨਾਂ ਨੂੰ ਪਹਿਲਾਂ ਨਾਭੇ ਲੈ ਕੇ ਗਏ ਸੀ ਉਸ ਤੋਂ ਬਾਅਦ ਉਹਨਾਂ ਨੂੰ ਰੈਫਰ ਉਹਨੂੰ ਪਟਿਆਲੇ ਕਰ ਦਿੱਤਾ ਗਿਆ ਤੇ ਬਾਕੀ ਦੇਖਦੇ ਆ ਪਤਾਲ ਕਰਨ ਤੋਂ ਬਾਅਦ ਪਤਾ ਲੱਗੂ ਵੀ ਕਿੰਨਾ ਕੁ ਮਤਲਬ ਉਹਨਾਂ ਦਾ ਨੁਕਸਾਨ ਹੋਇ ਨਹੀਂ ਮਾਲਕ ਨਹੀਂ ਆਏ ਹੈਗੇ ਮਤਲਬ ਕੋਈ ਮਾਲਕ ਨਹੀਂ ਆਇਆ ਜੀ ਜਿਹੜਾ ਮਤਲਬ ਇੱਥੇ ਮੈਨੇਜਰ ਸੀਗਾ ਉਹ ਮੈਨੇਜਰ ਜੀ ਵਿਚਾਰਾ ਖੁਦ ਅਗਦੀ ਚੋਂ ਸਚ ਆ ਗਿਆ ਤੇ ਇੱਕ ਦਰਸ਼ੀ ਸੀ ਮੁੰਡਾ ਇਹ ਕੰਮ ਲੈ ਜੀ ਉਹ ਦੋਵੇਂ ਮੁੰਡੇ ਮੈਨੇਜਰ ਨੇ ਜੀ ਉਹ ਦੋਵੇਂ ਅਗਦੀ ਚੋਂ ਕੀ ਕਾਰਨ ਹੋ ਸਕਦਾ ਏ ਸਿਲੰਡਰ ਦਾ ਕਰਨ ਸਾਰੇ ਦਾ ਪੜਤਾਲ ਤੋਂ ਬਾਅਦ ਚ ਪਤਾ ਲੱਗੂ ਜਾਂ ਤਾਂ ਇੱਥੇ ਖਾਣਾ ਖੂਣਾ ਬਣਾਉਂਦੇ ਹੋਣਗੇ ਜੀ ਕਿਉਂਕਿ ਇੱਥੇ ਰਹਿੰਦੇ ਆ ਜਿਹੜੇ ਮੁਲਾਜ਼ਮ ਜੀ ਉਹ ਇੱਥੇ ਖਾਣਾ ਖੂਣਾ ਬਣਾਉਂਦੇ ਆ ਤੇ ਤਾਂ ਕਰਕੇ ਇਹ ਵੀ ਹੋ ਸਕਦਾ ਬਾਕੀ ਪੜਤਾਲ ਤੋਂ ਬਾਅਦ ਪਤਾ ਲੱਗੂ ਕਿੰਨਾ ਕ ਨੁਕਸਾਨ ਹੋਇਆ ਹੈ ਨੁਕਸਾਨ ਤਾਂ ਤਿੰਨ ਚਾਰ ਮੁਲਾਜ਼ਮ ਸੀਗੇ ਤੇ ਇੱਕ ਸਾਡੇ ਪਿੰਡੋਂ ਮੁੰਡਾ ਸੀਗਾ ਵਿਚਾਰਾ ਜਿਹੜਾ ਗੁੰਡਾ ਸੀਗਾ ਤੇ ਉਹ ਬੋਲਦਾ ਨਹੀਂ ਹੈਗਾ ਜੀ ਤੇ ਉਹ ਸਿਲੰਡਰ ਵਗੈਰਾ ਕੋਈ ਲੈਣ ਆਇਆ ਤੇ ਉਹਨੂੰ ਜਿਆਦਾ ਕਾਫੀ ਜਿਆਦਾ ਨੁਕਸਾਨ ਹੋ ਗਿਆ ਉਹਦਾ ਅਗਰ ਨਾਲ ਚੁਲਸਿਆ ਗਿਆ ਤੇ ਉਹਨੂੰ ਵੀ ਪਟਿਆਲੇ ਰੈਫਰ ਕਰ ਦਿੱਤਾ ਗਿਆ ਕਿੰਨੀ ਦੇਰ ਤੋਂ ਗਿਆ ਸੀ ਅਸੀਂ ਚੱਲ ਰਹੀ ਉਹਦੇ ਜਿਆਦਾ ਜਿਆਦਾ ਅਸੀਂ ਕਾਫੀ ਟਾਈਮ ਤੋਂ ਇੱਥੇ ਕਰਦੀ ਹੈ ਜੀ ਜਿਵੇਂ ਸਰਪੰਚ ਸਾਹਿਬ ਦੇਖਦੇ ਪਟਾਕੇ ਵਾਲੀ ਫੈਕਟਰੀ ਵੀ ਉਹਦੇ ਨੇੜੇ ਹੈਗੀ ਆ ਵੀ ਉਹਦੇ ਬਾਰੇ ਕੀ ਕਹਿਣਾ ਹੈਗਾ ਵੀ ਉਹਰੇ ਗੈਸ ਏਜੰਸੀ ਵੀ ਆ ਤੇ ਉਧਰੋਂ ਪਟਾਕੇ ਵਾਲੀ ਫੈਕਟਰੀ ਵੀ ਹੈਗੀ ਹੈ ਤਾਂ ਇਹ ਮੰਗ ਕਰਨਾ ਚਾਹੁੰਦੇ ਆ ਜੀ ਕਿ ਸਾਡੇ ਇਹ ਜਿਹੜੀ ਏਜੰਸੀ ਆ ਜੀ ਕਿਉਂਕਿ ਇਹ ਨਿਹਰਾ ਬਰੂਖ ਹੈ ਜੀ ਠੀਕ ਹੈ ਸਾਡੇ ਲੋਕਾਂ ਨੂੰ ਜਿਹਦਾ ਨੁਕਸਾਨ ਬਹੁਤ ਜਿਆਦਾ ਤੇ ਅਸੀਂ ਬੇਨਤੀ ਕਰਦੇ ਆਂ ਪ੍ਰਸ਼ਾਸਨ ਨੂੰ ਅਸੀਂ ਬੰਦ ਕਰਾ ਮੈਂ ਵੀਰੇ ਆਪਣਾ ਮੇਰਾ ਰਾਜੂ ਇੱਕ ਮਹੀਨਾ ਪਹਿਲਾਂ ਅੱਗ ਲੱਗੀ ਆਈ ਆ ਆ ਦੂਸਰੀ ਵਾਰੀ ਚਾਂਸ ਹੋ ਗਿਆ ਜੀ ਤੂੰ ਅਸੀਂ ਮੰਗ ਆਹੀ ਕਰਦੇ ਆ ਵੀ ਅਸੀਂ ਜਾਂਸੀ ਉਰੇ ਰਹਿ ਨਹੀਂ ਦੇਣੀ ਸਾਡੇ ਪਿੰਡਾਂ ਨੂੰ ਨੁਕਸਾਨ ਆ ਜੀ ਹਾਂ ਜੀ ਹਾਂ ਜੀ ਜਿਹੜਾ ਤੁਹਾਡੇ ਤੋਂ ਹਾਂ ਕੀ ਪਤਾ ਲੱਗਿਆ 21 ਮਿੰਟ ਤੇ ਸਟੱਕ ਲੱਗ ਗਿਆ ਜਿਹੜੀ ਇਹ ਬੈਟਰੀ ਆ ਸਾਨੂੰ ਤਾਂ ਜੀ ਕੋਣ ਆਇਆ ਸੀ ਬੱਸ ਵੀ ਬ੍ਰਦਰ ਨੂੰ ਭੇਜ ਦੋ ਉਹਨਾਂ ਨੇ ਕੁਛ ਐ ਜੀ ਕੋਈ ਗੱਲ ਨਹੀਂ ਕਹੀ ਸਾਨੂੰ ਹਾਂ ਜੀ ਕਹਿੰਦੇ ਵੀ ਸਲ ਅੱਗ ਲੱਗ ਚੁੱਕੀ ਹੈ ਉੱਥੇ ਡਿਊਟੀ ਕਰਦੇ ਨੇ ਹਾਂ ਜੀ ਕਹਿੰਦੇ ਅੱਗ ਲੱਗ ਚੁੱਕੀ ਹੈ ਕਾਊਂਟਰ ਦਾ ਕੰਮ ਕਰਦੇ ਨੇ ਅੱਛਾ ਹਾਂ ਬਾਅਦ ਅੱਗ ਲੱਗੀ ਹੈ ਕਿਵੇਂ ਹਾਂ ਕਨੈਕਸ਼ਨ ਕਿੰਨੇ ਹਾਂ ਠੀਕ ਹੈ ਭਾਈ ਠੀਕ ਹੈ ਜੀ ਰੈਸ਼ੀਆ اب بارے دسو گے کی لگی کس طرح لگی ہے کچھ جانکاری ਸੰਦਲ ਲੀਕ ਹੋ ਰਿਹਾ ਜੀ ਸਿਲੰਡਰ ਲੀਕ ਹੋ ਰਿਹਾ ਹੈ ਜੀ ਅੱਛਾ ਕਿੰਨੇ ਕਿੰਨਾ ਬੰਦੇ ਆਦੇ ਚਾਰ ਪੰਜ ਬੰਤੇ ਸੀ ਪੂਰੀ ਪ੍ਰਬੰਧਤ ਸੀ ਉਹ ਨਾ ਨਾ ਕਿੱਥੇ ਗਏ ਨਾਮ ਕੀ ਹੈ ਤੁਹਾਡਾ ਮੇਰਾ ਸੁਨੀਲ ਦਰ ਕੋ ਕਿੱਥੇ ਦੇ ਰਹੇ ਹੋ ਲੋਕਲ ਜੀ ਉਹ ਲੈ ਲੈ ਆ ਰਿਹਾ ਪਿਆਸੀ ਆ ਬਾਈਕ ਕਰ ਲਵੋ ਬਾਈਕ ਲੈ ਬਾਈਕ ਕਿੰਨੀ ਦਮ ਲਾਈਵ ਚ ਰਹਿ ਕੇ ਕੀ ਕੀ ਹੈ ਰੋਟੀਆਂ ਹੈ ਆਪਣੀ ਸਾਡੀ ਆ ਰਹੀ ਹੈ ਕੀ ਕੀ ਮਾਗ ਰਿਹਾ ਚਾਹੁੰਦਾ ਹੈ ਰੋਟੀਆਂ ਮਾਗ ਰਿਹਾ ਹੈ ਕਿ ਕੀ ਗੱਲ ਹੋ ਰਹੀ ਹੈ ਨੋਸ਼ ਕਰ ਮੇਰੇ ਨਮਸਕਾਰ ਕੋਈ ਜਿਹੜੀ ਗੈਸ ਏਜੰਸੀ ਚ ਕੋਈ ਅੱਗ ਲੱਗੀ ਆ ਜਾਂ ਕੋਈ ਸਰ ਸਿਲਿੰਡਰ ਵਗੈਰਾ ਲੀਕ ਹੋਇਆ ਕਿ ਉਹਦੇ ਵਾਰੀ ਕਿੰਨੇ ਮਰੀ ਜਾਏ ਨੇ ਬਿਲਕੁਲ ਹਾਂ ਉਹਦੇ ਚ ਨਾ 4 5 ਕੇਸ ਆਏ ਸੀਗੇ ਉਹਦੇ ਚ ਦੋ ਰੈਫਰ ਹੋਏ ਆ ਦੋ ਅੰਡਰ ਟਰੀਟਮੈਂਟ ਹੈ ਇੱਥੇ ਹਾਂ ਕਿਸ ਕਿਸ ਨਾਮ ਦੇ ਆਏ ਆ ਦੋ ਪੇਸ਼ੈਂਟਸ ਜਾਦੀ ਕੁਮਾਰ ਤੇ ਦਲੀਪ ਕੁਮਾਰ ਉਹ ਰੈਫਰ ਹੋਏ ਆ ਤੇ ਦੋ ਸੁਰਿੰਦਰ ਕੁਮਾਰ ਔਰ ਸੰਦੀਪ ਸ਼ਰਮਾ ਇੱਥੇ ਹੀ ਅੰਡਰ ਟ੍ਰੀਟਮੈਂਟ ਦੋ ਨਾਬੇ ਦੇ ਆ ਤਿੰਨ ਨਾਬੇ ਦੇ ਇੱਕ ਮੈਸ ਪਿੰਡ ਦਾ ਸੀ ਮੈਸ ਪਿੰਡ ਦਾ ਹਾਂਜੀ ਜਿਹੜਾ ਮੈਸ ਪਿੰਡ ਵਾਲਾ ਉਹ ਕਿੱਥੇ ਰੈਫਰ ਉਹ ਰੈਫਰ ਹੋਇਆ 22 ਸਾਲ ਦਾ ਸੀ ਲੜਕਾ ਉਹ ਰੈਫਰ ਹੋਇਆ ਠੀਕ ਹੈ ਕਿਸ ਨਾਮ ਦਾ ਸੀ ਜੱਜ ਕੁਮਾਰ ਹਾਂਜੀ ਟਰੈਂਡੀਸ਼ਨ ਕਿ ਮੈਂ ਜਿਹੜੇ ਰੈਫਰ ਕਰਿਆ ਉਹ ਥੋੜੇ ਸੀਰੀਅਸ ਆ ਉਹਨਾਂ ਦੇ ਬਾਂਹ ਜ਼ਿਆਦਾ ਆ ਇੱਥੇ ਜਿਹੜੇ ਅੰਡਰ ਟ੍ਰੀਟਮੈਂਟ ਆ ਕੌਨਸ਼ੀਅਸ ਆ ਬੋਲ ਵਗੈਰਾ ਦੇ ਠੀਕ ਹਾਂਜੀ